ਭਗਉਤੀ ਜੀ ਸਹਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਥ ਭਗਉਤੀ ਬ੍ਰਹਮ ਕਵਚ ਲਿਖਤੇ ਪਾਤਸ਼ਾਹੀ ਦਸਵੀਂ।
ਸੰਗਤ ਜੀ, ਇਹ ਸਮਾਗਮ ਗੁਰਦੁਆਰਾ ਸਾਹਿਬ
ਖੜਗ ਖੰਡਾ ਅਸੀ ਅਰਗਰ ਛਤਰੀ। ਵਿਸਵਪਾਲ ਭੂਪਾਲ ਪਛ ਪਲ ਪਛ
ਨਕੋਦਰ ਵਿਖੇ ਬਲੰਦਪੁਰੀ ਗੁਰਦੁਆਰਾ ਸਾਹਿਬ ਵਿੱਚ ਹੋ ਰਹੇ ਹਨ ਜੀ।
ਰਾਜ ਮੰਡਾ ਇਸਤਰੀ ਤਲਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਲਵਾਰ ਹੈ।
ਹਰ ਸਾਲ ਇਹ ਸਮਾਗਮ ਇਸੇ ਤਰ੍ਹਾਂ ਹੀ ਕਰਵਾਏ ਜਾਂਦੇ ਹਨ ਜੀ।
ਨਿਤ ਜਯੋਤੀ ਮੁਕਤਦਾਇਕ ਧਾਰਾ ਧਾਰ ਕਿਰਪਾਨ ਹੈ।
ਦਰਸ਼ਨ ਕਰੋ ਜੀ ਬਲੰਦਪੁਰੀ ਗੁਰਦੁਆਰਾ ਸਾਹਿਬ ਦੇ,
ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ।
ਦਰਸ਼ਨ ਕਰੋ ਸੰਗਤਾਂ ਦੇ।
ਭਵਮਾਨ ਕਾ ਖਲਹਾਨ ਕਾ ਰਤਪਾਲ ਕਾ ਜਗਮਾਨ ਹੈ।
ਇਸ ਜਗ੍ਹਾ 'ਤੇ ਹਰ ਸਾਲ ਬਹੁਤ ਵੱਡੇ ਪੱਧਰ 'ਤੇ ਸਮਾਗਮ ਕੀਤਾ ਜਾਂਦਾ ਹੈ ਜੀ ਅਤੇ ਦੇਸ਼ ਵਿਦੇਸ਼ ਤੋਂ
ਏ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ ਰਿੱਧ ਸਿਧ ਪਾਵੈ ਅਤਰੀ। ਲੈ ਵੇਦ ਭੇਦ ਜੋ ਪੜੈ ਵਿਪਰਵੈਸੈ ਧਨ ਸੁਖ ਸੰਪਤਾ।
ਬਹੁਤ ਸਾਰੀਆਂ ਸਿੱਖ ਸੰਗਤਾਂ ਹਾਜ਼ਰੀ ਭਰਦੀਆਂ ਹਨ ਜੀ।
ਧਨ ਧਾਮ ਅਤ ਅਰੋਗ ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ
ਉੱਪਰ ਗੁਰੂ ਮਹਾਰਾਜ ਦੇ ਪ੍ਰਕਾਸ਼ ਹੋਏ ਹੋਏ ਹਨ ਜੀ।
ਸੁਣੋ ਖਾਲਸਾ ਵੀ। ਫਤਿਹ ਪਾਉ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ।
ਪਾਠਾਂ ਦੇ ਭੋਗ ਪਏ ਹਨ ਜੀ।
ਦੋਹਰਾ। ਯਾ ਬਿਦ ਨਾਮ ਉਚਾਰ ਬਿਧ ਪੁਨਾ ਕਰਿਓ ਪ੍ਰਯੋ।
ਸੰਗਤਾਂ ਕੀਰਤਨ ਸੁਣ ਰਹੀਆਂ ਹਨ ਜੀ।
ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਬ ਹੋ। ਇਕ ਓੰਕਾਰ ਪਾਤਸ਼ਾਹੀ ਜੀ ਫਤਿਹ ਹੈ।
ਤੁਸੀਂ ਵੀ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰੋ ਜੀ।
ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਤੇ ਪਾਤਸ਼ਾਹੀ ਦਸਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਚ ਤਗ ਛਤਰੀ। ਵਿਸਵਪਾਲ ਭੂਪਾਲ ਪਛ ਪਲ ਪਛ ਰਣ ਕਛ ਅਤਰੀ।
ਇਹ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਦੇ ਰਸਤੇ ਵਿੱਚ ਲੱਗੇ ਹੋਏ ਫੁਹਾਰੇ ਹਨ ਜੀ।
ਰਾਜ ਮੰਡਾ ਅਥ ਚੰਡਾ ਇਸਤਰੀ ਤਲਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਲਵਾਰ ਹੈ। ਨਿਤ ਜਯੋਤੀ ਮੁਕਤਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ।
ਹਰ ਕੋਈ ਇਸ ਮਨਮੋਹਨ ਦ੍ਰਿਸ਼ ਦਾ ਆਨੰਦ ਲੈ ਰਿਹਾ ਹੈ ਜੀ।
ਭਵਮਾਨ ਕਾ ਖਲਹਾਨ ਕਾ ਰਤਪਾਲ ਕਾ ਜਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ ਰਿੱਧ ਸਿਧ ਪਾਵੈ ਅਤਰੀ।
ਜਿਹੜੇ ਵੀ ਸ਼ਰਧਾਲੂ
ਲੈ ਵੇਦ ਭੇਦ ਜੋ ਪੜੈ ਵਿਪਰਵੈਸੈ ਧਨ ਸੁਖ ਸੰਪਤਾ।
ਪੈਦਲ ਤੁਰ ਕੇ ਨਹੀਂ ਜਾ ਸਕਦੇ, ਉਹਨਾਂ ਲਈ ਛੋਟੀਆਂ ਗੱਡੀਆਂ ਦਾ ਇੰਤਜ਼ਾਮ ਕੀਤਾ ਜਾਂਦਾ ਹੈ ਜੀ।
ਧਨ ਧਾਮ ਅਤ ਅਰੋਗ ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ।
ਸੰਗਤਾਂ ਗੁਰਦੁਆਰਾ ਸਾਹਿਬ ਵੱਲ ਜਾ ਰਹੀਆਂ ਹਨ ਜੀ।
ਯਾ ਬਿਦ ਨਾਮ ਉਚਾਰ ਬਿਦ ਪੁਨਾ ਕਰਿਓ ਪ੍ਰਯੋ।
ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਬ ਹੋ।
ਬਹੁਤ ਹੀ ਮਨਮੋਹਣਾ ਤੇ ਸੁੰਦਰ ਦ੍ਰਿਸ਼ ਹੈ ਜੀ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ।
ਚਾਰ ਚੁਫੇਰੇ ਫੁੱਲਾਂ ਦੇ ਪਾਰਕ ਬਣੇ ਹੋਏ ਹਨ ਜੀ।
ਅਥ ਭਗਉਤੀ ਬ੍ਰਹਮ ਕਵਚ ਲਿਖਿਤੇ। ਪਾਤਸ਼ਾਹੀ ਦਸਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਚ ਤਗ ਛਤਰੀ। ਵਿਸ਼ਵਪਾਲ ਭੂਪਾਲ ਪਛ ਪਲ ਪਛ ਰਣ ਕਛ ਅਤਰੀ। ਰਾਜ ਮੰਡਾ ਚੰਡਾ ਇਸਰੀ ਕਰਤਾਰ ਹੈ।
ਦਰਸ਼ਨ ਕਰੋ ਜੀ ਐਂਟਰੀ ਗੇਟ ਦੇ।
ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਲਵਾਰ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ ਕਾਲਕਾ ਭਵਮਾਨ ਕਾ ਖਲਹਾਨ ਕਾ ਰਤਪਾਲ ਕਾ ਜਗਮਾਨ ਹੈ।
ਸੰਗਤਾਂ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਪਹੁੰਚ ਰਹੀਆਂ ਹਨ ਜੀ।
ਏ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ।
ਜਿਨ੍ਹਾਂ ਕੋਲੋਂ ਪੈਦਲ ਨਹੀਂ ਚੱਲਿਆ ਜਾਂਦਾ, ਉਹਨਾਂ ਵਾਸਤੇ ਗੱਡੀਆਂ ਦੇ ਸਾਧਨ ਕੀਤੇ ਹੋਏ ਹਨ ਜੀ।
ਰਣ ਜੀਤ ਲੈ ਨਿਰਭੀਤ ਰਹਿ ਸਿੱਧ ਪਾਵੈ ਅਤਰੀ। ਲੈ ਵੇਦ ਭੇਦ ਜੋ ਪੜੈ ਵਿਪਰ ਵੈਸੈ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਆਕੰਪਤਾ। ਏ ਬੋਲਾ ਹਰਗੋਬਿੰਦ ਕਾ
ਰਾਤ ਦੇ ਸਮੇਂ ਸੰਗਤਾਂ
ਸੁਣੋ ਖਾਲਸਾ ਵੀ, ਫਤਿਹ ਪਾਓ ਮੈਦਾਨ ਮੈਂ ਪਕੜ ਆਪ ਸ਼ਮਸ਼ੀਰ।
ਸਰੋਵਰ ਦੇ ਦੁਆਲੇ ਕੀਰਤਨ ਕਰ ਰਹੀਆਂ ਹਨ।
ਦੋਹਰਾ। ਯਾ ਬਿਦ ਨਾਮ ਉਚਾਰ ਬਿਧ
ਬਹੁਤ ਹੀ ਮਨਮੋਹਣਾ ਦ੍ਰਿਸ਼ ਹੈ ਜੀ।
ਕਰਿਓ ਪ੍ਰਯੋਗ।
ਬਹੁਤ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਜੁੜਦੀਆਂ ਹਨ ਜੀ।
ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਬ ਹੋ।
ਹਰ ਸਾਲ ਇੱਥੇ ਇਹ ਸਮਾਗਮ ਕਰਵਾਏ ਜਾਂਦੇ ਹਨ ਜੀ।
ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਤੇ।
ਸੰਗਤਾਂ ਦਿਨ ਰਾਤ ਸੇਵਾ ਕਰਦੀਆਂ ਹਨ ਅਤੇ ਪਰਮਾਤਮਾ ਦਾ ਨਾਮ ਜਪਦੀਆਂ ਹਨ ਜੀ।
ਪਾਤਸ਼ਾਹੀ ਦਸਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਚ ਤਗ ਛਤਰੀ। ਵਿਸ਼ਵਪਾਲ ਭੂਪਾਲ ਪਛ ਪਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਇਸਰੀ ਤਲਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਲਵਾਰ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਾਰ ਕਿਰਪਾਨ ਹੈ।
ਰਾਤ ਵੇਲੇ ਸੰਗਤਾਂ ਕੀਰਤਨ ਸੁਣਨ ਜਾ ਰਹੀਆਂ ਹਨ ਜੀ।
ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ ਕਾਲਕਾ ਨਿਧਾਨ ਹੈ। ਭਵਮਾਨ ਕਾ ਖਲਹਾਨ ਕਾ ਰਤਪਾਲ ਕਾ ਜਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ।
ਬਹੁਤ ਹੀ ਵਧੀਆ ਲਾਈਟ ਦਾ ਇੰਤਜ਼ਾਮ ਹੈ ਜੀ।
ਰਣ ਜੀਤ ਲੈ ਨਿਰਭੀਤ ਰਹਿ ਸਿੱਧ ਪਾਵੈ ਅਤਰੀ। ਲੈ ਵੇਦ ਭੇਦ ਜੋ ਪੜੈ ਵਿਪਰ ਵੈਸੈ ਧਨ ਸੁਖ ਸੰਪਤਾ।
ਸਾਰੇ ਹੀ ਗੁਰਦੁਆਰਾ ਸਾਹਿਬ ਦੀ ਡੈਕੋਰੇਸ਼ਨ ਬਹੁਤ ਹੀ ਸੁਚੱਜੇ ਢੰਗ ਨਾਲ ਕੀਤੀ ਗਈ ਹੈ ਜੀ।
ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਆਕੰਪਤਾ। ਏ ਬੋਲਾ ਹਰਗੋਬਿੰਦ ਕਾ ਸੁਣੋ ਖਾਲਸਾ ਵੀ, ਫਤਿਹ ਪਾਓ ਮੈਦਾਨ ਮੈਂ ਪਕੜ ਆਪ ਸ਼ਮਸ਼ੀਰ।
ਜਿਹੜੇ ਵੀ ਭੈਣ ਭਰਾ ਇਹਨਾਂ ਸਮਾਗਮਾਂ ਵਿੱਚ ਨਹੀਂ ਪੁੱਜ ਸਕੇ, ਉਹ ਇਸ ਵੀਡੀਓ ਰਾਹੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ।
ਦੋਹਰਾ। ਯਾ ਬਿਦ ਨਾਮ ਉਚਾਰ ਬਿਦ ਨਾ ਕਰਿਓ ਪ੍ਰਯੋਗ। ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਬ ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ।
ਰਾਤ ਦੇ ਵੇਲੇ ਸਰੋਵਰ ਦੇ ਦੁਆਲੇ ਦੀਪਮਾਲਾ ਕੀਤੀ ਜਾਂਦੀ ਹੈ ਜੀ।
ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਤੇ ਪਾਤਸ਼ਾਹੀ ਦਸਵੀਂ। ਖੜਗ ਖੰਡਾ ਅਸੀ ਅਰਗਰ, ਧਰਮ ਰਚ ਤਗ ਛਤਰੀ।
ਦਿਨ ਰਾਤ ਸੰਗਤਾਂ ਸੇਵਾ ਕਰਦੀਆਂ ਹਨ ਜੀ।
ਵਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ।
ਇਸ ਜਗ੍ਹਾ 'ਤੇ ਇਹਨਾਂ ਸਮਾਗਮਾਂ ਵਿੱਚ ਅੱਸੀ ਦੇਸ਼ਾਂ ਦੇ ਸ਼ਰਧਾਲੂ ਹਿੱਸਾ ਲੈਂਦੇ ਹਨ ਜੀ ਅਤੇ ਆਪੋ ਆਪਣੀ ਭਾਸ਼ਾ ਵਿੱਚ
ਰਾਜ ਮੰਡਾ ਅਰਧ ਇਸਰੀ ਤਲਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਯੋਤੀ ਮੁਕਤਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ।
ਸਤਿਗੁਰਾਂ ਦਾ ਨਾਮ ਜਪਦੇ ਹਨ ਜੀ।
ਭਵਮਾਨ ਕਾ ਖਲਹਾਨ ਕਾ ਰਤਪਾਲ ਕਾ ਜਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਹਿਰਦ ਸੁਖ ਪਾਵੈ ਖੱਤਰੀ।
ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਹਾਜ਼ਰ ਹੁੰਦੀਆਂ ਹਨ ਜੀ।
ਤ੍ਰੈ ਵੇਦ ਭੇਦ ਜੋ ਪੜੈ ਵਿਪਰ ਬੈਸੈ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਆਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀ। ਫਤਿਹ ਪਾਵੈ ਮਨ ਮੈਂ ਪਟਲ ਆਪ ਸੱਚੀ।
ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਹੁਤ ਹੀ ਵੱਡੀ ਅਤੇ ਬਹੁਤ ਹੀ ਮਨਮੋਹਨ ਹੈ ਜੀ।
ਜਾ ਪੁਰਾਨ ਚਾਰ ਵੇਦ ਗੁਨਾ ਕਰਿਓ ਪ੍ਰਯੋਗ।
ਸਾਰੇ ਦ੍ਰਿਸ਼ ਬਹੁਤ ਹੀ ਸੁੰਦਰ ਲੱਗਦੇ ਹਨ ਜੀ ਅਤੇ ਸੰਗਤਾਂ ਹਰ ਚੀਜ਼ ਦਾ ਆਨੰਦ ਮਾਣਦੀਆਂ ਹਨ ਜੀ।
ਕਰ ਸਵਾ ਲੱਖ ਹਵਨ ਕਰ ਜੀਤ ਜੰਗ ਤਬ ਹੋ। ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ ਬ੍ਰਹਮ ਕਵਚ ਲਿਖਿਤੇ ਪਾਤਸ਼ਾਹੀ ਦਸਵੀਂ। ਖੜਗ ਖੰਡਾ ਅਸੀ ਅਰਗਰ, ਧਰਮ ਰਚ ਤਗ ਛਤਰੀ। ਵਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਖੱਤਰੀ।
ਇਹ ਪਾਣੀ ਦੇ ਝਰਨੇ ਬਹੁਤ ਸੋਹਣੇ ਲੱਗਦੇ ਹਨ ਜੀ।
ਰਾਜ ਮੰਡਾ ਅਰਧ ਚੰਡਾ ਇਸਰੀ ਤਲਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਯੋਤੀ ਮੁਕਤਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ ਰਤਪਾਲ ਕਾ ਜਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ।
ਜਿਹੜੇ ਭੈਣ ਭਰਾ ਵੀ ਤਨ ਕਰਕੇ ਗੁਰਦੁਆਰਾ ਸਾਹਿਬ ਨਹੀਂ ਪਹੁੰਚ ਸਕੇ।
ਰਣ ਜੀਤ।